ਹਾਂਜੀ, ਸਵਾਗਤ ਆ ਸੱਜਣੋ ਬਾਬਾ Jita Stud Farm YouTube channel ਦੇ ਉੱਤੇ। ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ ਤੇ ਸ਼ੁਰੂ ਆਪਣੇ ਫਾਰਮ ਦੀ ਸ਼ਾਨ ਜੈ ਰਾਜ ਤੋਂ ਕਰਦੇ ਹਾਂ ਜੀ। ਜੈ ਰਾਜ ਨੂੰ ਸਾਰੇ ਜਾਣਦੇ ਆ ਤੇ ਬਾਬੇ ਦੀ ਕਿਰਪਾ ਨਾਲ ਰਿਜ਼ਲਟ ਵੀ ਬਹੁਤ ਸੋਹਣਾ ਆ ਰਿਹਾ। ਇਹਦੇ ਬਾਰੇ ਤਾਂ ਡਿਟੇਲ ਦੱਸਣ ਦੀ ਲੋੜ ਹੀ ਨਹੀਂ। ਉਸ ਤੋਂ ਬਾਅਦ ਆਪਾਂ ਸ਼ੁਰੂ ਹੁੰਨੇ ਆ ਘੋੜੀਆਂ ਬਾਰੇ। ਇਹ ਪਹਿਲੇ ਨੰਬਰ ਵਾਲੀ ਬਸ਼ੇਰੀ ਮਿੱਤਰੋ ਸੇਲ ਹੋਈ ਹੋਈ ਹੈ, ਜੈ ਰਾਜ ਤੋਂ ਗੱਭਣ ਹੈ, ਇਹ ਦੋ ਦੰਦ ਹੋਈ ਹੈ। ਸੋ ਇਹਦੇ ਬਾਰੇ ਆਪਾਂ ਬਾਹਲੀ ਡਿਟੇਲ ਨਹੀਂ ਦਿੰਦੇ। ਆਹ ਕਰੋ ਚੈੱਕ, ਸਾਢੇ ਚਾਰ ਸਾਲ ਦੀ ਨੀਲੀ ਘੋੜੀ ਆ, ਇਹ ਵੀ ਗੱਭਣ ਆ ਤੇ ਪੈਂਤੀ ਚਾਲੀ ਦਿਨਾਂ ਦੀ ਗੱਭਣ, ਚੈੱਕ ਪਾਸ ਆ। ਜ਼ਿਆਦਾਤਰ ਭਰਾ ਹੁੰਦੇ ਆ ਗੱਭਣ ਘੋੜੀ ਲੈਣ ਤੇ ਚਾਹਵਾਨ ਹੁੰਦੇ ਆ। ਤਾਂ ਮਿੱਤਰੋ ਇਹ ਗੱਭਣ ਆ ਨੀਲੀ ਘੋੜੀ, ਸਾਰੇ ਫੋਟੋ ਵੀਡੀਓ ਮੰਗਵਾ ਸਕਦੇ ਹੋ ਤੁਸੀਂ ਜੇ ਫਿੱਟ ਹੋਈ। ਦੋ ਉਸ ਤੋਂ ਬਾਅਦ ਜਲ ਜਲੌਰ ਬੈਲਟ ਦੀ ਘੋੜੀ, ਬਰੀਡਿੰਗ ਲਈ ਵਰਤੀ ਜਾਣ ਵਾਲੀ ਜਲੌਰ ਬੈਲਟ ਦੀ ਘੋੜੀ ਆ। ਪੁਸ਼ਕਰ ਚੈਂਪੀਅਨ ਦੋ ਹਜ਼ਾਰ ਪੰਦਰਾਂ ਪੁਸ਼ਕਰ ਚੈਂਪੀਅਨ ਆ, ਉਸ ਦੀ ਬੱਚੀ ਆ ਜੀ। ਤੇ ਜੈਰਾਜ ਤੋਂ ਮੇਟ ਹੋਈ ਨੂੰ ਮਹੀਨਾ ਹੋ ਗਿਆ, ਚੈੱਕ ਹੋ ਜੂ, ਬਾਬੇ ਦੀ ਕਿਰਪਾ ਨਾਲ ਸੌ ਪਰਸੈਂਟ ਗੱਭਣ ਨਿਕਲੂ। ਤੇ ਉਸ ਤੋਂ ਬਾਅਦ ਇੱਕ ਰੰਗੀ ਨੀਲੀ ਘੋੜੀ ਆ ਵੀ ਕਰੋ ਚੈੱਕ, ਇਹ ਵੀ ਜੈਰਾਜ ਤੋਂ ਗੱਭਣ, ਇੱਕ ਰੰਗੀ ਨੀਲੀ ਆ। ਮਾਲਕਾਂ ਨੇ ਆਪਾਂ ਨੂੰ ਫੌਜੀ ਦੀ ਦੱਸਿਆ, ਹੁਣ ਪ੍ਰਮਾਤਮਾ ਨੂੰ ਪਤਾ ਫੌਜੀ ਦੀ ਆ, ਪਰ ਉਹਨਾਂ ਨੇ ਆਪਾਂ ਨੂੰ ਗਾਰੰਟੀ ਨਾਲ ਫੌਜੀ ਦਿੱਤੀ, ਲੱਗਦੀ ਵੀ ਫੌਜੀ ਦੀ ਆ। ਬਾਡਾ ਬੂਡਾ ਬਹੁਤ ਚੌੜਾ, ਤੁਰਦੀ ਤੁਰਦੀ ਸੋਹਣੀ ਆ, ਇੱਕ ਰੰਗੀ ਨੀਲੀ ਆ, ਗਰਦਨ ਗੁਰਦਨ ਦੀ ਲੰਮੀ ਆ, ਇਕਾਹਠ ਇੰਚ ਹਾਈਟ ਆ, ਇਹਦੀ ਵੀ ਸੱਠੋਂ ਬਾਹਰ ਆ ਤੇ ਉਹਦੀ ਵੀ ਸੱਠੋਂ ਬਾਹਰ ਆ। ਤੇ ਆ ਬਸ਼ੇਰੀ ਕਰੋ ਚੈੱਕ, ਤਿੰਨ ਕੁ ਸਾਲ ਦੀ ਬਸ਼ੇਰੀ ਆ ਮਿੱਤਰੋ, ਨੁਕਰੀ ਬਸ਼ੇਰੀ ਆ, ਇਕਾਹਠ ਇੰਚ ਹਾਈਟ ਆ। ਤੇ ਇਹ ਆਪਾਂ ਭਰਾਤੀ ਡਾਇਮੰਡ ਟੂ ਤੋਂ ਜੀ, ਆਪਾਂ ਬਸ਼ੇਰਾ ਲਿਆਂਦਾ ਡਾਇਮੰਡ ਟੂ, ਉਹ ਤੋਂ ਮੇਟ ਕਰਾਤੀ। ਨੁਕਰੀ ਦਾ ਚਾਵਲ ਨੁਕਰੀ। ਇੱਕ ਆ ਬਸ਼ੇਰੀ ਆ ਮਿੱਤਰੋ ਦੋ ਸਵਾ ਦੋ ਸਾਲ ਦੀ, ਇਹ ਵੀ ਭਾ ਪਰਤੇ ਵਾਲੀ ਹੈ, ਨਾਟੋਂ ਬਾਹਰ ਇਹਦੀ ਹਾਈਟ ਆ, ਸੱਠ ਦੇ ਲਗਭਗ ਹੀ ਹੋਈ ਖੜੀ ਆ। ਤੇ ਸੈਬਕਾ ਸੁੱਕੇ ਵੱਲੋਂ ਰਹਿਤ ਆ, ਬਾਡਾ ਬੂਡਾ ਇਹਦਾ ਵੀ ਚੰਗਾ, ਇੱਕ ਦੋ ਸਪੌਟ ਹੀ ਆ ਸਾਰੇ ਪਿੰਡੇ ਤੇ। ਤੇ ਇਹ ਬਸ਼ੇਰਾ ਜੀ ਡਾਇਮੰਡ ਟੂ। ਤੇ ਵੱਧਦੇ ਆਪਾਂ ਅੱਗੇ ਨੂੰ ਮਿੱਤਰੋ, ਨਾਲ ਦੀ ਨਾਲ ਦਿੰਦੇ ਆ ਡਿਟੇਲ ਜਾਨਵਰ। ਮਿੱਤਰੋ ਅੱਜ ਆਪਾਂ ਤਰੀਕ ਹੈਗੀ ਤੇਈ ਮਈ ਦੋ ਹਜ਼ਾਰ ਚੌਵੀ ਤੇ ਮੰਨ ਲਓ ਅੱਜ ਵੀਡੀਓ ਪਾਈ ਆ, ਬਣਾਈ ਆ, ਸੁਬਾਹ ਪਾਊ ਤੇ ਉਦੋਂ ਨੂੰ ਹੋ ਸਕਦਾ ਜਾਨਵਰ ਇੱਕ ਦੋ ਸੇਲ ਵੀ ਹੋ ਜਾਣ, ਪਰ ਬਾਬੇ ਦੀ ਕਿਰਪਾ ਰਹੀ ਤਾਂ ਜਾਨਵਰ ਹੋਰ ਵੀ ਆਉਂਦੇ ਰਹਿੰਦੇ ਫਾਰਮ ਤੇ, ਤੁਸੀਂ ਸੰਪਰਕ ਕਰ ਲਿਓ। ਪਹਿਲਾਂ ਤਾਂ ਇਸ ਬਾਰੇ ਬਸ਼ੇਰੀ ਬਾਰੇ ਡਿਟੇਲ ਦਿੰਦੇ ਆ। ਸਵਾ ਦੋ ਸਾਲ ਦੀ ਬਸ਼ੇਰੀ ਆ ਮਿੱਤਰੋ, ਦੋ ਦੰਦ ਬਸ਼ੇਰੀ ਆ, ਮੱਥੇ ਬਲੇਜ ਆ, ਕੋਈ ਪੈਰ ਨਹੀਂ ਚਿੱਟਾ ਇਹਦਾ, ਉਨਾਹਠ ਇੰਚ ਹਾਈਟ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ ਤੇ ਜੈਰਾਜ ਤੋਂ ਮੇਟ ਹੋਈ ਨੂੰ ਇਹਨੂੰ ਵੀ ਚੌਵੀ ਪੱਚੀ ਦਿਨ ਹੋ ਗਏ। ਤੇ ਆਹ ਕੁਮੈਤ ਬਸ਼ੇਰੀ ਤਿੰਨ ਕੁ ਸਾਲ ਦੀ ਉਮਰ ਆ, ਸੱਠ ਇੰਚ ਹਾਈਟ ਆ, ਥੋੜੀ ਲਿੱਸੀ ਜ਼ਰੂਰ ਆ ਪਰ ਚਾਰੂ ਚੂਰੂ ਬਹੁਤ ਆ, ਬਰੀਕੀ ਬਰੂਕੀ ਚੰਗੀ ਆ, ਗਰਦਨ ਗੁਰਦਨ ਦੇਖ ਸਕਦੇ ਆ, ਤੁਰਦੀ ਸੋਹਣਾ, ਕੰਨ ਕੁੰਦੀ ਸੁਨੱਖੀ ਆ, ਮੱਥੇ ਫੁੱਲ ਆ ਜੀ ਇਹਦੇ ਵੀ, ਸਿਰਫ ਮੱਥੇ ਫੁੱਲ ਫੁੱਲ ਹੀ ਆ। ਸੋ ਹੋਵੇ ਕੋਈ ਚਾਹਵਾਨ ਜਾ ਜੈਰਾਜ ਤੋਂ ਮੇਟ ਆ। ਬਹੁਤ ਸਾਰੇ ਭਰਾਵਾਂ ਦੇ ਫੋਨ ਆਉਂਦੇ ਵੀ ਜੈਰਾਜ ਤੋਂ ਗੱਭਣ ਹੋਵੇ, ਮੇਟ ਹੋਈ ਹੋਵੇ। ਤਾਂ ਮਿੱਤਰੋ ਤਕਰੀਬਨ ਤੁਹਾਨੂੰ ਚਾਰ ਪੰਜ ਘੋੜੀਆਂ ਦਿਖਾਤੇ ਜਿਹੜੀਆਂ ਜੈਰਾਜ ਤੋਂ ਮੇਟ ਆ ਜਾਂ ਗੱਭਣ, ਚੈੱਕ ਵਾਸਤੇ ਦੇਖ ਸਕਦੇ ਆ। ਇਹਦਾ ਰੇਟ ਵੀ ਜਾਇਜ਼ ਆ। ਤੇ ਆਹ ਬਸ਼ੇਰੀ ਦੇਖੋ, ਤਿੰਨ ਕੁ ਸਾਲ ਦੇ, ਮੱਥੇ ਪਟਾ, ਤਿੰਨ ਪੈਰ ਚਿੱਟੇ, ਕੰਨ ਕੁੰਨ ਕੁੰਡੀ ਵਾਲਾ, ਤੁਰਦੀ ਬਹੁਤ, ਤੋਰੇ ਤੂਰੇ ਦੀ ਚੰਗੀ ਆ ਤੇ ਪੰਜ ਮਹੀਨੇ ਗੱਭਣ, ਚੈੱਕ ਪਾਸ ਆ ਮੇਰੇ ਵੀਰੋ।
ਉਸ ਤੋਂ ਬਾਅਦ ਆ ਚੰਬੀ ਘੋੜੀ ਕਰੋ ਚੈੱਕ। ਬਾਡਾ ਬੁੱਡਾ ਬਹੁਤ ਨਰੋਆ, ਹੈਵੀ ਬਾਡੀ ਦੀ ਆ, ਖਾਲੀ ਆ ਹਜੇ। ਪੇਟ ਵਾਲਾ ਘੋੜੀ ਦੇਖਣ ਨੂੰ ਐਂ ਲੱਗੇ ਜਿਵੇਂ ਗੱਭਣ ਹੁੰਦੀ ਆ, ਤੇ ਤੁਰਦੀ ਤੁਰਦੀ ਤੋਰੇ ਦੀ ਆ ਵੀ ਚੰਗੀ ਆ। ਇਹਦੀ ਰੇਂਜ ਲੱਖ ਦੇ ਆਸ-ਪਾਸ, ਕੋਈ ਹੁੰਦਾ ਭਰਾ ਚਾਹਵਨ ਸੱਜਣ ਤਾਂ ਦੇਖ ਸਕਦਾ। ਤੇ ਉਸ ਤੋਂ ਬਾਅਦ ਆ ਜੋੜੀ ਖੜੀ ਆ ਬਸ਼ੇਰਿਆਂ ਦੀ। ਆ ਗੁਜਰਾਤ ਵਾਲੇ ਚੰਦਨ ਦਾ ਦੋਸਤੋ, ਚੰਦਨ ਘੋੜਾ ਜਿਹੜਾ, ਮੱਥੇ ਫੁੱਲ ਇਹਦੇ ਤੇ ਦੋ ਪੈਰ ਚਿੱਟੇ ਆ। ਵੀਡੀਓ ਮੈਂ ਤਾਂ ਤੇਜ਼ੀ ਤੇਜ਼ੀ ਨਾਲ ਬਣਾ ਲਿਆ ਬਣਾ ਰਿਹਾ, ਕਈ ਵਾਰ ਇਦਾਂ ਹੁੰਦਾ ਨਾ ਵੀਡੀਓ ਲੰਮੀ ਵਾਲੀ ਹੋ ਜਾਂਦੀ ਹੈ ਤਾਂ ਭਰਾਵਾਂ ਨੂੰ ਦੇਖਣ ਵਿੱਚ ਪਰੇਸ਼ਾਨੀ ਆਉਂਦੀ ਆ। ਤਾਂ ਦੋਸਤੋ, ਆਹ ਦੇਖੋ ਬਸ਼ੇਰੀ, ਬਸ਼ੇਰਾ ਚੰਦਨ ਦਾ, ਤੇ ਆਹ ਸੂਹ ਪ੍ਰਭਾਤ ਦਾ, ਪ੍ਰਭਾਤ ਲੈਣ ਚੋਂ ਸੂਹ ਪ੍ਰਭਾਤ ਦਾ ਪੋਤਾ, ਯੋਧੇ ਦਾ ਬੱਚਾ, ਦੁੱਲੇ ਵਾਲੇ ਦਾ। ਮੱਥੇ ਫੁੱਲ ਫੁੱਲ ਹੀ ਇਹਦੇ ਜੀ, ਤੇ ਰੰਗ ਰੁੰਗ ਇਹਦਾ ਵੀ ਚੰਗਾ। ਤੇ ਆ ਬਾਕਰਪੁਰ ਵਾਲੇ ਨੂਰੇ ਦੀ ਬਸ਼ੇਰੀ ਕੰਨਾਂ ਦਾ ਦਿਲ ਬਣਾ ਜਾਂਦੀ ਆ। ਗਲਡੀ ਚੰਬੀ ਆ, ਦੇਮਨ ਲੱਗੀ ਆ, ਬਾਲ ਭੋਰੀਆਂ ਦੀ ਸਾਫ ਆ, ਨੁਕਰੇ ਬੱਚੇ ਦੇਣ ਵਾਲੀ ਆ, ਦੇਖ ਸਕਦੇ ਆ ਜੀ ਤੁਸੀਂ। ਤੇ ਆਹ ਨੁਕਰੀ ਬਸ਼ੇਰੀ ਹੈ ਦੋਸਤੋ, ਇਹ ਭਾਅ ਨਾਲ ਹੀ ਦੇ ਦਾਂਗੇ। ਇਹਦੀ ਸਾਫ ਉਤਰੀ ਹੋਈ ਹੈ, ਦੇਣੀ ਆਪਾਂ ਸੇਵਾ ਵਾਲੇ ਬੰਦੇ ਨੂੰ ਹੀ ਆ, ਜੇ ਕੋਈ ਹੋਵੇ ਸੇਵਾ ਵਾਲਾ ਬੰਦਾ ਤਾਂ ਉਹਨੂੰ ਦੇ ਦਾਂ। ਤੇ ਆਹ ਦੇਖੋ ਘੋੜਿਆਂ ਜਿੱਡੀ ਘੋੜੀ ਪਾਉਂਦੀ ਆ ਨਾ ਭੁਲੇਖਾ ਘੋੜਿਆਂ ਦਾ। ਬਾਡਾ ਬੂਡਾ ਚੈੱਕ ਕਰੋ, ਬਾਹਠ ਇੰਚ ਪ੍ਰੋਪਰ ਹਾਈਟ ਆ ਮਿੱਤਰੋ, ਮੌਕੇ ਤੇ ਖਾਲੀ ਹੈ। ਤੇ ਆਹ ਬਸ਼ੀਰਾ, ਇਹਦਾ ਬਸ਼ੀਰਾ ਬਹੁਤ ਚੰਗਾ, ਗਰਦਨ ਗੁਰਦਨ ਕੰਨ ਕੰਡੀਸ਼ਨ ਦਾ ਪੂਰਾ ਚੰਗਾ। ਘੋੜੀ ਦੀ ਬਾਡੀ ਬੂਡੀ ਬਹੁਤ ਚੰਗੀ ਹੈ, ਘੋੜੀ ਚੰਗੀ ਹੈ ਤਾਂ ਹੀ ਬੱਚਾ ਚੰਗਾ ਹੈ। ਮਾਰਵਾੜੀ ਘੋੜੀ ਲੈਣ ਤੋਂ ਆ ਆਪਣਾ ਜੀ ਗਣੇਸ਼ ਘੋੜਾ ਚੰਚੌਰ ਦਾ ਕੋਈ ਉਹਦੀ ਆ, ਉਹਦੇ ਉੱਪਰ ਪੈਲਸ ਲੈਣ ਚੋਂ, ਤੇ ਬੱਚਾ ਮੱਥੇ ਪਟੇ ਦਾ ਦੇਵਲੀ ਲੈਣ ਚੋਂ ਘੋੜਾ ਸੀ ਉਹਦਾ ਬੱਚਾ। ਤੇ ਜਾਨਵਰ ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਜੁੜੇ ਰਹੋ। ਹਜੇ ਜਾਨਵਰ ਤਿੰਨ ਚਾਰ ਹਜੇ ਹੋਰ ਰਹਿੰਦੇ ਆ, ਤੇ ਬਾਬਾ ਦੀ ਕਿਰਪਾ ਨਾਲ ਇੱਕ ਦੋ ਜਾਨਵਰ ਆਪਣੇ ਲਏ ਹੋਏ ਆ, ਉਹ ਵੀ ਆ ਜਾਣੇ ਇੱਕ ਦੋ ਦਿਨਾਂ ਤਾਈਂ। ਜਾਨਵਰ ਤਾਂ ਸਾਰੇ ਤਰ੍ਹਾਂ ਦੇ ਆਪਣੇ ਸਾਰੇ ਰੇਟਾਂ ਦੇ ਜਾਨਵਰ ਫਾਰਮ ਤੇ ਮਿਲ ਜਾਂਦੇ ਆ। ਪਹਿਲਾਂ ਨੰਬਰ ਕਰ ਲਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ, ਦੋ ਨੰਬਰ ਆ। ਤੇ ਇੱਕ ਆ ਬਸ਼ੀਰਾ ਖੜਾ ਜੀ। ਆ ਮਾਰਵਾੜੀ ਦੋਸਤੋ, ਪਹਿਲੇ ਨੰਬਰ ਵਾਲੀ ਮਾਰਵਾੜੀ ਬਸ਼ੇਰੀ ਆ, ਮੱਥੇ ਫੁੱਲ ਆ, ਦੋ ਪੈਰ ਚਿੱਟੇ ਆ, ਤੇ ਆ ਦੋ ਬਸ਼ੇਰੀ ਆ। ਆ ਦਿਲਬਾਗ ਰਾਣੀਏ ਦਾ ਪੋਤਾ ਦੋਸਤੋ, ਦਲਰਾਜ ਘੋੜਾ ਜਿਹੜਾ ਚੈਂਪੀਅਨ ਬਣਿਆ ਭੋਗੀ ਵਾਲ ਸੋਹ ਤੋਂ ਜੱਸੜ ਜੀ ਕੋਲ, ਉਹਦਾ ਬੱਚਾ। ਇਹ ਹਰਸ਼ਵਰਧਨ ਦਾ ਪੋਤਾ ਚੇਤਾ ਘੋੜੇ ਦਾ, ਪਰਲੀ ਬਸ਼ੇਰੀ ਹੈ ਜੀ, ਉਹ ਵੀ ਲੱਖੋਂ ਥੱਲੇ ਦੀ ਰੇਂਜ ਦੀ ਹੋਵੇ ਕੋਈ ਚਾਹਵਨ। ਤੇ ਆਹ ਖੜਾ ਆਪਣਾ ਗੁਰਦਿੱਤ ਸਿੰਘ ਜੀ, ਹਜੇ ਦੋ ਸਾਲ ਦਾ ਹੀ ਹੋਇਆ ਤੇ ਪੈਂਹਠ ਇੰਚ ਚੋਬਰ ਦੀ ਹਾਈਟ ਹੋ ਗਈ, ਤੇ ਘੋੜਾ ਚੰਗਾ ਬਣੂ। ਦਿਲਬਾਗ ਦਾ ਪੋਤਾ ਦੋਸਤੋ, ਪੰਜਾਬ ਦਾ ਸਾਰੇ ਤੋਂ ਵੱਡਾ ਘੋੜਾ ਮੰਨਿਆ ਜਾਣ ਵਾਲਾ, ਸੱਤਰ ਇੰਚ ਦਾ ਕਹਿ ਸਕਦੇ ਆਪਾਂ ਵਿਜੇ ਰਾਜ, ਉਹਦਾ ਬੱਚਾ। ਤੇ ਇੱਕ ਸਵਾਰੀ ਵਾਲਾ ਬਸ਼ੇਰਾ ਦਿਖਾਉਂਦੇ ਤੁਹਾਨੂੰ। ਇਹ ਨਵਰਤਨ ਦਾ ਮਿੱਤਰ, ਧੌਣ ਧੁਨ ਬਹੁਤ ਜ਼ਿਆਦਾ ਚੰਗੀ ਆ, ਕੰਨ ਕੰਡੀਸ਼ਨ ਦਾ ਚੰਗਾ, ਮੱਥੇ ਫੁੱਲ, ਦੋ ਪੈਰ ਚਿੱਟੇ ਆ। ਕੋਈ ਥੋੜੇ ਪੈਸੇ ਲਾਉਣ ਵਾਲਾ ਸਟੱਡ ਸਰਵਿਸ ਲਈ ਘੋੜਾ ਆਪਦਾ ਰੱਖਣਾ ਚਾਹੁੰਦਾ ਜਾਂ ਸਵਾਰੀ ਨੂੰ ਲੈਣਾ ਚਾਹੁੰਦਾ ਤਾਂ ਆਹ ਜਾਇਜ਼ ਰੇਟ ਦਾ। ਨੰਬਰ ਦੋਸਤੋ ਇੱਕ ਵਾਰ ਫੇਰ ਤੁਹਾਨੂੰ ਲਿਖਾ ਦਿੰਦਾ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।